ਮੈਂ ਰਣਜੀਤ ਸਾਗਰ ਡੈਮ ਤੇ ਆਉਣ ਲੱਗਾ, ਜਿਹੜਾ ਕੰਟਰੋਲਡ ਬਾਈ ਪੰਜਾਬ ਹੈ। ਤੁਸੀਂ ਅਜੇ ਭਾਖੜਾ ਬਿਆਸ ਨੂੰ ਛੱਡ ਲਓ, ਪੌਂਗ ਨੂੰ ਛੱਡ ਲਓ, ਜਿਹੜਾ ਉਹਨਾਂ ਦੇ ਕੰਟਰੋਲ ਥੱਲੇ। ਬਕਾਇਦਾ ਤੌਰ ਸਰ ਲਾਸਟ ਮੋਮੈਂਟ ਤੱਕ ਸਾਰੇ ਡੈਮ ਭਰੇ ਰਹੇ ਨੇ। ਮੈਨੂੰ ਇਹ ਪ੍ਰੂਵ ਕਰਕੇ ਦੇਣ ਕਿ ਕਿੱਦਣ ਇਹਨਾਂ ਕਿਹਾ ਕਿ ਪਾਣੀ ਹੌਲੀ ਹੌਲੀ ਛੱਡੋ। ਤੁਸੀਂ ਤੇ ਚੁੱਪ ਹੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ। ਇਹ ਕ੍ਰਿਸ਼ਨ ਕੁਮਾਰ ਨੇ 8000 ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ 'ਚ, ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੋਲ੍ਹੀਆਂ। ਹਾਂਜੀ, ਹੈ ਜੀ ਇੱਥੇ Secretary Irrigation? Is he there? He is not there. ਅੱਜ ਰੀਹੈਬਿਲਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਬਹਿਸ ਚੱਲ ਰਹੀ। Where is Krishan Kumar? He is not here. A seriousness of the government is before you. ਇਹ ਵੀ ਮਜਬੂਰੀ ਹੁੰਦੀ ਅੱਜ, ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ ਮਤਾ, ਅੱਜ ਗੋਇਲ ਸਾਹਿਬ ਵੀ ਨਹੀਂ ਸੀ ਲੱਭਣੇ। ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਸਰ, 24 ਰਾਤ, 24 ਅਗਸਤ ਦੀ ਗੱਲ ਮੈਂ ਕਰ ਰਿਹਾ, 524.79 ਮੀਟਰਸ ਤੇ ਤਕਰੀਬਨ 527 ਜਾਂ 28 ਮੀਟਰਸ ਤੇ ਟੌਪ ਐਂਡ ਹੈ ਰਣਜੀਤ ਸਾਗਰ ਡੈਮ ਦਾ, ਜਿੱਥੇ ਖਤਰਾ ਸ਼ੁਰੂ ਹੋ ਜਾਂਦਾ ਹੈ। ਉੱਥੋਂ ਤੱਕ ਤੇ ਪਾਣੀ ਸੀ ਜੀ। ਇਹਨਾਂ ਨੂੰ ਬਕਾਇਦਾ ਤੌਰ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ, ਕਿਉਂਕਿ ਇੰਡੀਅਨ ਮੈਟਰੋਲੋਜੀਕਲ ਆਫਿਸ ਜਿਹੜਾ, ਉਹਨਾਂ ਨੇ ਮਈ ਦੇ ਮਹੀਨੇ ਚ, ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ। ਇਹ ਠੀਕ ਹੈ, ਇਸ ਗੱਲ ਨਾਲ ਮੈਂ ਸਹਿਮਤ ਹਾਂ, ਜਿੰਨੀ ਬਰਸਾਤ ਕਹੀ ਸੀ ਉਹਦੇ ਨਾਲੋਂ ਕਿਤੇ ਵੱਧ ਹੋਈ ਹੈ, but they were never prepared. ਇਹ ਬਿਲਕੁਲ ਤੁਹਾਡਾ, ਅੱਛਾ ਸਰ, ਮੇਰੀ ਇੱਧਰ ਧਿਆਨ ਕਰੋ ਸਪੀਕਰ ਸਾਹਿਬ।
ਜੀ।
ਕੋਈ ਜ਼ਿੰਮੇਵਾਰ ਲੀਡਰ ਹੋਏ, ਇਹਦੇ ਵਾਸਤੇ ਮੈਂ ਸਿੱਧਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੌਂਸਿਬਲ ਸਮਝਣਾ। ਇਹ ਸਾਨੂੰ ਇੰਡੀਅਨ ਮੈਟਰੋਲੋਜੀਕਲ ਆਫਿਸ, ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ, ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ, ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ, ਰਾਣਾ ਜੀ, ਇਹ ਜਿਹੜੀਆਂ ਮੀਟਿੰਗ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀਆਂ ਸੀ। ਇਹ ਤਾਂ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਹੈ 6 ਜੂਨ ਨੂੰ, ਤੇ 24 ਜੂਨ ਤੋਂ ਤੇ ਬਰਸਾਤਾਂ ਸ਼ੁਰੂ ਹੋ ਗਈਆਂ। ਕੰਟਰੋਲ ਇਹਨਾਂ ਨੇ ਕੀ ਕਰਨਾ ਸੀ ਜੀ? ਬੇੜਾ ਤੇ ਇਹਨਾਂ ਦਾ ਆਪਣਾ ਬੈਠਾ। They were never prepared.